ਸੋ ਤੁਸੀਂ ਜੋ ਮੈਨੂੰ ਸ਼ਕਤੀਆਂ ਦੇਤੀਆਂ, ਮੇਰੀਆਂ ਨਹੀਂ ਹੈਗੀਆਂ, ਉਹ ਤੁਹਾਡੀਆਂ ਨੇ। ਮੈਂ ਪਹਿਲਾਂ ਵੀ ਕਹਿੰਦਾ ਰਿਹਾ, ਨਵੀਆਂ ਕੰਮ ਕਰਾਂਗੇ। ਗਲੀਆਂ ਨਾਲੀਆਂ ਯਾਰ ਬਾਅਦ ਚ ਬਣਾ ਲਾਂਗੇ। ਸਰਕਾਰ ਗਲੀ ਉੱਚੀ ਚੱਕ ਦਿੰਦੀ ਹੈ, ਘਰ ਨੀਵੇਂ ਹੋ ਜਾਂਦੇ ਨੇ। ਲੋਕ ਘਰ ਉੱਚਾ ਚੱਕ ਲੈਂਦੇ ਨੇ, ਗਲੀ ਨੀਵੀਂ ਹੋ ਜਾਂਦੀ, ਐਂ ਚੱਲੀ ਜਾਂਦਾ ਐਂ। ਬਾਅਦ ਚ ਕਰ ਲਾਂਗੇ, ਲਾਇਬ੍ਰੇਰੀਆਂ ਬਣਾ ਲਈਏ, ਅਗਲੀ ਗਲੀਆਂ ਨਾਲੀਆਂ ਬਾਅਦ ਚ ਬਣਾ ਲਾਂਗੇ, ਅਗਲੀ ਪੀੜ੍ਹੀ ਬਣਾ ਲਈਏ, ਉਹ ਆਪ ਹੀ ਕਰ ਦੇਣਗੇ ਸਾਰਾ ਕੁਝ। ਅਗਲੀ ਪੀੜ੍ਹੀ ਨੂੰ ਪੜ੍ਹਾ ਲਈਏ, ਅਫਸਰ ਬਣਾ ਲਈਏ, ਲਾਇਬ੍ਰੇਰੀਆਂ ਖੋਲ੍ਹ ਕੇ ਉੱਥੇ ਡੀਸੀ ਕਿਵੇਂ ਬਣਦੇ ਹਨ, ਇਸ ਤਰ੍ਹਾਂ ਦੀਆਂ ਕਿਤਾਬਾਂ ਪਈਆਂ ਨੇ, ਜਵਾਕਾਂ ਨੂੰ ਜ਼ਰੂਰ ਭੇਜਿਓ ਉੱਥੇ। ਅਫਸਰ ਕਿਵੇਂ ਬਣੀਦਾ, ਸਾਰੀਆਂ ਕੰਪੀਟੀਸ਼ਨ ਦੀਆਂ ਕਿਤਾਬਾਂ ਪਈਆਂ ਨੇ। ਪੁਲਿਸ 'ਚ ਭਰਤੀ ਕਿਵੇਂ ਹੋਣਾ, ਐਸਐਸਪੀ ਕਿਵੇਂ ਬਣ, ਸਾਰੀਆਂ ਕਿਤਾਬਾਂ ਪਈਆਂ ਨੇ। ਆਪਾਂ ਇੱਧਰ ਨੂੰ ਚੱਲੀਏ ਕਿ ਆਪਾਂ ਕੌਮ ਬਣਾਈਏ, ਕੌਮ। ਗਲੀਆਂ ਨਾਲੀਆਂ ਬਾਅਦ ਚ ਬਣਾ ਲਾਂਗੇ। ਆਪਾਂ ਨੂੰ ਹੁਣ ਤਾਂ ਗਲੀਆਂ ਨਾਲੀਆਂ ਤੇ ਹੀ ਰੱਖੀ ਗਏ, ਗਲੀਆਂ ਨਾਲੀਆਂ। ਜਦੋਂ ਮੈਂ ਪਹਿਲੀ ਵਾਰ ਐਮਪੀ ਬਣਿਆ, ਉਹ ਵੀ ਤਾਂ ਤੁਹਾਡੀ ਮਿਹਰ ਹੀ ਸੀ, ਪਹਿਲੀ ਵਾਰ ਐਮਪੀ ਬਣਿਆ, ਉਹ ਲਹਿਰੇ ਗਾਗੇ ਵੱਲ ਦੀ ਇੱਕ ਪੰਚਾਇਤ ਆਈ। ਮੈਨੂੰ ਵੀ ਐਂ ਚੰਗਾ ਲੱਗਿਆ ਵੀ ਚਲੋ ਵੀ ਲੈ ਪੈਸੇ, ਐਮਪੀ ਲੈਡ ਦੇ ਬਹੁਤ ਪੈਸੇ ਹੁੰਦੇ ਆ, 5 ਕਰੋੜ ਇੱਕ ਸਾਲ ਦਾ ਹੁੰਦਾ, ਤੇ ਦੇਵਾਂਗੇ ਲੋਕਾਂ ਨੂੰ ਵੀ, ਲੋਕਾਂ ਦੀ ਸੇਵਾ ਕਰਨ ਦਾ ਮੌਕਾ ਮਿਲ ਗਿਆ। ਪੰਚਾਇਤ ਵਾਲੇ ਕਹਿੰਦੇ, ਐਮਪੀ ਸਾਹਿਬ ਸਤਿ ਸ਼੍ਰੀ ਅਕਾਲ, Sangrur ਵਾਲੇ ਆਪਣੇ ਦਫ਼ਤਰ 'ਚ ਆਏ ਹੋ, ਉਹ ਜਿਹੜਾ ਦਫ਼ਤਰ ਅੰਦਰਲੇ ਪਾਸੇ ਦਫ਼ਤਰ। ਮੈਂ ਕਿਹਾ ਸਤਿ ਸ਼੍ਰੀ ਅਕਾਲ, ਪੈਸੇ ਚਾਹੀਦੇ ਜੀ। ਕਹਿੰਦੇ, ਮੈਂ ਕਿਹਾ ਤੁਹਾਡੇ ਪੈਸੇ ਨੇ, ਤੁਹਾਨੂੰ ਦੇਵਾਂਗੇ, ਦੱਸੋ। 3.5 ਲੱਖ ਚਾਹੀਦਾ ਕਹਿੰਦੇ। ਮੈਂ ਕਿਹਾ 3.5 ਲੱਖ ਵੀ ਦੇਵਾਂਗੇ, 4 ਦੇ ਦਾਂਗੇ, ਗੱਲ ਕਿਹੜੀ ਹੈ। ਲੈ ਮੈਨੂੰ ਐਪਲੀਕੇਸ਼ਨ ਦੇ ਦਿਓ, ਫਿਰ ਅਸੀਂ ਉਹ ਲਿਖਣਾ ਹੁੰਦਾ ਵੀ ਕਿਸ ਮੰਤਵ ਲਈ। ਕਹਿੰਦੇ ਜੀ ਸ਼ਮਸ਼ਾਨ ਘਾਟ ਦੀਆਂ ਕੰਧਾਂ ਉੱਚੀਆਂ ਚੱਕਣੀਆਂ ਨੇ। ਮੈਂ ਕਿਹਾ ਕੀ ਗੱਲ, ਆਪਦੇ ਮੁਰਦਿਆਂ ਤੇ ਯਕੀਨ ਹੈ ਨਹੀਂ ਤੁਹਾਨੂੰ ਵੀ ਕਿਤੇ ਰਾਤ ਨੂੰ ਘਰੀ ਨਾ ਆ ਜਾਣ ਦੁਬਾਰੇ, ਮਸਾਂ ਤਾਂ ਫੂਕ ਕੇ ਆਏ ਆ, ਹਨਾ। ਮੈਂ ਕਿਹਾ ਯਾਰ ਇਹਦੇ ਨਾਲੋਂ ਆਪਾਂ ਸਕੂਲ ਦੇ ਕਮਰੇ ਪਾ ਦਈਏ ਦੋ, ਤੁਹਾਡੇ ਪਿੰਡ ਸੋਲਰ ਲਾਈਟਾਂ ਦੇ ਦਈਏ, ਆਰਓ ਵਾਲਾ ਪਾਣੀ ਪੀਣ ਲਾ ਦਈਏ, ਲਾਇਬ੍ਰੇਰੀ ਖੋਲ੍ਹ ਦਈਏ। ਮੈਨੂੰ ਕਹਿੰਦੇ ਜੀ ਆਹ ਜਿਹੜੇ ਤੁਸੀਂ ਕੰਮ ਕਹੇ ਨੇ ਇਹ ਤੁਸੀਂ ਕਰ ਸਕਦੇ ਹੋ? ਮੈਂ ਕਿਹਾ ਹਾਂ, ਐਮਪੀ ਦੇ ਕੋਟੇ 'ਚ ਹੈਗਾ। ਕਹਿੰਦੇ ਗੁਰੂ ਮਹਾਰਾਜ ਦੀ ਸਹੁੰ ਜੀ, ਸਾਨੂੰ ਤਾਂ ਹਜੇ ਤੱਕ ਜਿੰਨੀਆਂ ਗ੍ਰਾਂਟਾਂ ਮਿਲੀਆਂ ਸ਼ਮਸ਼ਾਨ ਘਾਟ ਨੂੰ ਹੀ ਮਿਲੀਆਂ ਬਸ, ਸਾਨੂੰ ਪਤਾ ਹੀ ਨਹੀਂ ਲੱਗਣ ਦਿੱਤਾ ਯਾਰ ਕਿ ਤਰੱਕੀਆਂ ਕਿੱਧਰ ਨੇ। ਸ਼ਮਸ਼ਾਨ ਘਾਟਾਂ ਦੀਆਂ ਕੰਧਾਂ ਉੱਚੀਆਂ ਚੁਕਾਈ ਗਏ ਸਾਥੋਂ ਬਸ। ਹੁਣ ਪਤਾ ਲੱਗਿਆ ਲੋਕਾਂ ਨੂੰ।
ਪੰਜਾਬ ਦਾ ਰਾਖਾ ਪਰਮਾਤਮਾ ਹੈ, ਆਪਾਂ ਤਾਂ ਉਹਦੇ ਬਣਾਏ ਹੋਏ ਬੰਦੇ ਹਾਂ। ਆਪਾਂ ਤਾਂ ਜੇ ਕਿਤੇ ਗੁਰੂਆਂ ਦੀ, ਗੁਰੂ ਨਾਨਕ ਸਾਹਿਬ ਪੰਜਾਬ ਦੇ ਰਾਖੇ, ਗੁਰੂ ਗੋਬਿੰਦ ਸਿੰਘ ਜੀ ਪੰਜਾਬ ਦੇ ਰਾਖੇ, ਸ਼ਹੀਦ ਭਗਤ ਸਿੰਘ ਪੰਜਾਬ ਦੇ ਰਾਖੇ, ਕਰਤਾਰ ਸਿੰਘ ਸਰਾਭਾ, ਸ਼ਹੀਦ ਊਧਮ ਸਿੰਘ ਪੰਜਾਬ ਦੇ ਰਾਖੇ, ਆਪਾਂ ਤਾਂ ਕਿਤੇ ਥੋੜਾ ਜਿਹਾ ਵੀ ਉਹਨਾਂ ਦੀਆਂ ਪੈੜਾਂ 'ਚ ਪੈੜ ਧਰ ਲਈਏ ਨਾ, ਇਦੋਂ ਵੱਡਾ ਪੁੰਨ ਕੋਈ ਨਹੀਂ ਯਾਰ। ਨਾ ਤਾਂ ਮੇਰਾ ਕੋਈ ਗਰੁੱਪ ਹੈ, ਨਾ ਮੈਂ ਕੋਈ ਆਪਦੇ ਰਿਸ਼ਤੇਦਾਰਾਂ ਨੂੰ ਜਾਂ ਕਿਸੇ ਸਕਿਆਂ ਨੂੰ ਮੈਂ ਕੋਈ ਹੋਟਲ ਬਣਾਉਣੇ ਨੇ, ਨਾ ਬੱਸਾਂ ਪਾਉਣੀਆਂ, ਨਾ ਰੇਤੇ ਦੀਆਂ ਖੱਡਾਂ 'ਚ ਹਿੱਸਾ ਪਾਉਣਾ ਹੈ। ਹਿੱਸਾ ਜ਼ਰੂਰ ਪਾਉਣਾ ਹੈ, ਪਰ 3.5 ਕਰੋੜ ਪੰਜਾਬੀਆਂ ਦੇ ਦੁੱਖਾਂ ਤੇ ਸੁੱਖਾਂ 'ਚ ਹਿੱਸਾ ਪਾਉਣਾ। ਸਿਆਣੇ ਕਹਿੰਦੇ ਆ, ਦੁੱਖ ਵੰਡਣ ਨਾਲ ਅੱਧੇ ਰਹਿ ਜਾਂਦੇ ਆ, ਖੁਸ਼ੀਆਂ ਵੰਡਣ ਨਾਲ ਦੁੱਗਣੀਆਂ ਹੋ ਜਾਂਦੀਆਂ।